ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਕਰਨ ਦੇ।
ਅਸੀਂ ਰੋਕਦੇ ਥੋੜੀ ਪਏ ਆ, ਨਿਕਲ ਜਾਓ ਤੁਸੀਂ।
ਹੈਲੋ, ਹਾਂਜੀ, ਇੱਥੇ ਖੋਸਾ ਸਾਹਿਬ ਦਾ ਦਫ਼ਤਰ ਨਹੀਂ? ਹਾਂਜੀ, ਆਜੋ। ਮੈਂ ਲੋਕੇਸ਼ਨ ਪਾ ਦਾਂ, ਲੋਕੇਸ਼ਨ ਪਾ ਦਾਂ, ਲੋਕੇਸ਼ਨ। ਆਜੋ।
ਜਲਦੀ ਜੇ ਤੁਸੀਂ ਠੰਡਾ ਕਰਨਾ ਨਾ, ਕੋਲਡ ਡਰਿੰਕ ਲਿਆਓ, ਸਾਹਮਣੇ ਨਾਲ ਹੀ ਦੁਕਾਨ ਆ। ਨਹੀਂ, ਨਹੀਂ, ਤੱਤੇ ਰਹੋ, ਗਰਮ ਹੀ ਰਹੋ ਯਾਰ, ਤੱਤੇ ਰਹੋ। ਆਪਾਂ
ਹਾਂਜੀ ਮੈਮ, ਅੱਜ ਤੁਸੀਂ ਕਾਰਵਾਈ ਕਰਵਾਉਣ ਲਈ ਪਹੁੰਚੇ ਹੋ, ਕੀ ਮੰਗ ਲੈ ਕੇ ਆਏ ਹੋ, ਕੀ ਹੋਇਆ ਕੀ?
ਮੈਂ ਸਰ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਮਿਲੇ ਤਾਂ ਪੁਲਿਸ ਪ੍ਰੋਪਰ ਕਾਰਵਾਈ ਕਰੇ ਇਹਨਾਂ ਚਾਰਾਂ ਉੱਤੇ।
ਕਾਰਨ ਕੀ ਹੈ, ਹੋਇਆ ਕੀ?
ਕਾਰਨ ਕਿ ਇਹਨਾਂ ਦੋਵਾਂ ਭਰਾਵਾਂ ਨੇ ਰਲ ਕੇ ਮੇਰੇ ਨਾਲ ਰੇਪ ਕੀਤਾ। ਮੇਰੀ ਮਾਂ ਇਹਨਾਂ ਦੇ ਨਾਲ ਰਲੀ ਹੋਈ ਸੀ, ਕੁਲਵਿੰਦਰ ਕੌਰ ਵੀ ਇਹਨਾਂ ਦੇ ਨਾਲ ਸ਼ਾਮਿਲ ਹੈ।
ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਦਰਸ਼ਨ ਐਵੀਨਿਊ ਗੋਲਡਨ ਗੇਟ ਦਾ।
ਹਾਂਜੀ, ਕੀ ਗੱਲ ਕੀ ਹੋਈ?
ਗੱਲ ਇਹ ਹੋਈ ਹੈ ਕਿ ਮੇਰੀ ਮਾਂ ਦੋ ਮੁੰਡਿਆਂ ਨਾਲ ਰਲੀ ਹੋਈ ਹੈ, ਉਹ ਮੁੰਡਿਆਂ ਦੀ ਮਾਂ ਵੀ ਇਹਨਾਂ ਨਾਲ ਰਲੀ ਹੋਈ ਹੈ। ਇਹਨਾਂ ਚਾਰਾਂ ਨੇ ਮਿਲ ਕੇ ਮੇਰਾ ਰੇਪ ਕੀਤਾ, ਉਹ ਵੀ ਇੱਕ ਵਾਰ ਨਹੀਂ, ਦੋ ਵਾਰ।
ਕਦੋਂ ਦਾ ਵਾਕਿਆ ਹੈ?
ਇਹ ਘੱਟੋ ਘੱਟ ਨਹੀਂ ਤੇ 1 ਮੰਥ ਹੋ ਹੀ ਗਿਆ।
ਤੁਹਾਡੀ ਮੰਮੀ ਕਿਸ ਨਾਲ ਰਲੀ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਦਾ ਹੈ?
ਮੈਨੂੰ ਪਹਿਲਾਂ ਪਤਾ ਸੀ, ਮੈਂ ਆਪਣੇ ਘਰ ਦੱਸਣਾ ਸ਼ੁਰੂ ਕੀਤਾ। ਉਦੋਂ ਮੇਰੀ ਨਾਨੀ, ਉਹਨੂੰ ਵੀ ਸਾਰਾ ਕੁਝ ਪਤਾ ਹੈ ਇਸ ਟਾਈਮ ਤੇ, ਭਾਵੇਂ ਉਹ ਜੋ ਮਰਜ਼ੀ ਕਵੇ। ਮੇਰੀ ਨਾਨੀ ਨੇ ਮੈਨੂੰ ਗਲਤ ਪਾ ਦਿੱਤਾ ਕਿ ਇਹ ਉਹ ਮੁੰਡੇ ਨਾਲ ਗਲਤ ਹੈਗੀ ਆ, ਤਾਂ ਕਰਕੇ ਮੇਰੀ ਕੁੜੀ ਨੂੰ ਬਦਨਾਮ ਕਰ ਰਹੀ ਹੈ।
ਤੁਸੀਂ ਮੈਰਿਡ ਕਿ ਅਨਮੈਰਿਡ?
ਮੈਂ ਅਨਮੈਰਿਡ ਹਾਂ।
ਤੇ ਆਖਰ ਵਜ੍ਹਾ ਕੀ ਰਹੀ ਹੈ ਸਾਰਾ?
ਇਹ ਵਜ੍ਹਾ ਇਹ ਹੈ ਕਿ ਬਸ ਇੱਕ ਪਾਗਲ ਬਣਾ ਕੇ ਸਾਜ਼ਿਸ਼ ਰਲ ਕੇ ਸਾਰਾ ਗਲਤ ਕੀਤਾ ਗਿਆ।
ਤੁਸੀਂ ਨੌਕਰੀ ਵਗੈਰਾ ਕਰਦੇ ਜੀ?
ਨਹੀਂ, ਨਹੀਂ, ਮੈਂ ਸਟੱਡੀ ਕਰਦੀ ਹਾਂ।
ਸਟੱਡੀ ਕਰਦੇ? ਕਿਹੜੀ ਕਲਾਸ ਪੜ੍ਹਦੇ?
ਹਾਂਜੀ। 9th।
ਤੇ ਕਿੰਨੀ ਉਮਰ ਤੁਹਾਡੀ?
ਮੇਰੀ 16 ਸਾਲ।
ਹਾਂਜੀ, ਤੇ ਤੁਹਾਡੇ ਪਾਪਾ ਨੂੰ ਪਤਾ ਇਹ ਗੱਲ?
ਮੇਰੇ ਪਾਪਾ ਨੂੰ ਹੁਣ ਪਤਾ ਲੱਗੀ ਹੈ 15 ਦਿਨ ਤੋਂ, ਪਹਿਲਾਂ ਕੁਝ ਨਹੀਂ ਸੀ ਪਤਾ, ਮੇਰੀ ਮੰਮੀ ਨੇ ਦੱਸਣ ਨਹੀਂ ਸੀ ਦਿੱਤਾ।
ਉਹ ਨੌਜਵਾਨ ਕਿੱਥੋਂ ਦੇ ਰਹਿਣ ਵਾਲੇ?
ਉਹ ਹੈਗੇ ਦਬੁਰਜੀ ਦੇ।
ਦਬੁਰਜੀ ਦੇ?
ਹਾਂਜੀ।
ਤੇ ਉਹ ਕੰਮ ਕੁਮ ਕਰਦੇ ਕੋਈ?
ਹਾਂਜੀ, ਆਕਾਸ਼ਦੀਪ ਰੰਗ ਪੰਜਾਬ ਦੇ ਵਿੱਚ ਲੱਗਾ, ਲਵ ਪਲੰਬਰ ਦਾ ਕੰਮ ਕਰਦਾ। ਉਹਨਾਂ ਦੀ ਮਾਂ ਹਸਪੀਟਲ 'ਚ ਲੱਗੀ ਹੋਈ ਹੈ।
ਤੇ ਤੁਹਾਡਾ ਮੈਡੀਕਲ ਵਗੈਰਾ ਹੋਇਆ?
ਨਹੀਂ।
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਹਾਂਜੀ?
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਮੇਰੀ ਮਾਤਾ ਦੇ ਦੁਆਰਾ।
ਮਾਤਾ ਦੁਆਰਾ?
ਹਾਂ, ਰਲੀ ਹੋਈ ਸੀ ਇਹਨਾਂ ਦੇ ਨਾਲ।
ਜਿਹੜੇ ਦੋ ਮੁੰਡੇ ਆ, ਉਹਨਾਂ ਦਾ ਕੀ ਕਸੂਰ ਹੈ?
ਉਹਨਾਂ ਦੇ ਕਸੂਰ ਹੈ ਕਿ ਉਹ ਵੀ ਨਾਲ ਰਲੇ। ਮੇਰੀ ਲਵਜੀਤ ਦੇ ਮੇਰੀ ਮਾਂ ਦੇ ਨਾਲ ਗਲਤ ਸੰਬੰਧ ਹੈਗੇ ਨੇ। ਬੜੇ ਚਿਰ ਤੋਂ, 4 ਸਾਲ ਹੋ ਗਏ ਆ, ਇੱਕ ਦੂਜੇ ਨਾਲ ਮੇਲ ਵਰਤ ਕਰਦੇ ਆ। ਇਹਨਾਂ ਦੇ ਗਲਤ ਸੰਬੰਧ ਨੇ।
ਇਹਨੇ ਕਿਹੜੇ ਬੰਦੇ ਨੇ ਤੁਹਾਡੇ ਨਾਲ ਗਲਤ ਕੰਮ ਕੀਤਾ?
ਲਵਜੀਤ ਨੇ ਵੀ, ਆਕਾਸ਼ਦੀਪ ਨੇ ਵੀ।
ਤੇ ਦੋਵਾਂ ਮਿਲ ਕੇ ਕੀਤਾ?
ਹਾਂਜੀ।
ਤੁਸੀਂ ਇਹਦੀ ਸ਼ਿਕਾਇਤ ਪੁਲਿਸ ਨੂੰ ਕੀਤੀ?
ਹਾਂਜੀ, ਪੁਲਿਸ ਵੀ ਕਾਰਵਾਈ ਨਹੀਂ ਕਰਦੀ ਪਈ। ਸਰ, ਮੈਂ ਇਨਸਾਫ ਚਾਹੁੰਦੀ ਆ। ਜੇ ਕਿਸੇ ਨੂੰ ਇਸ ਗੱਲ ਤੇ ਨਹੀਂ ਯਕੀਨ ਤੇ ਮੇਰਾ ਮੈਡੀਕਲ ਵੀ ਕਰਾ ਸਕਦੇ ਹੋ। ਇਹਨਾਂ ਚਾਰਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਂ ਆਪ ਜੀ ਦੀ ਬਹੁਤ ਧੰਨਵਾਦੀ ਹੋਵਾਂਗੀ।
ਤੇ ਕਦੋਂ ਇਹ ਗਲਤ ਕੰਮ ਤੁਹਾਡੇ ਨਾਲ ਕਦੋਂ ਹੋਇਆ?
ਜੁਲਾਈ ਮੰਥ ਦੇ ਵਿੱਚ।
ਇਹ 3-4 ਮਹੀਨੇ ਹੋ ਚੱਲੇ।
ਹਾਂਜੀ, ਮੈਨੂੰ ਦੱਸਣ ਨਹੀਂ ਦਿੱਤਾ, ਮੈਨੂੰ ਆਪਣੇ ਕੋਲ ਲੈ ਗਏ। ਜਦੋਂ ਮੈਂ ਹੁਣ ਇੱਥੇ ਆਪਣੇ ਪਿਓ ਕੋਲ ਆਈ ਹਾਂ ਤਾਂ ਮੈਂ ਦੱਸਿਆ।
ਹੁਣ ਕੀ ਮੰਗ ਕਰਦੇ ਜੀ?
ਮੈਂ ਇਹੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਦੇ ਉੱਤੇ ਕਾਰਵਾਈ ਸਖਤ ਕੀਤੀ ਜਾਵੇ ਤੇ ਜੇ ਕਿਸੇ ਨੂੰ ਨਹੀਂ ਵੀ ਯਕੀਨ ਤੇ ਮੇਰਾ ਮੈਡੀਕਲ ਕਰਾ ਲਿੱਤਾ ਜਾਵੇ।
ਲੋਕਾਂ ਨੂੰ ਆਮ ਨੂੰ ਤੇ ਫਿਰ
ਤੁਹਾਡੀ ਕੁੜੀ ਵੱਲੋਂ ਤੁਹਾਡੇ ਆਰੋਪ ਲਗਾਏ ਜਾ ਰਹੇ, ਮੇਰੀ ਮਾਂ ਦੇ ਵੱਲੋਂ ਗਲਤ ਕੰਮ ਕਰਵਾਇਆ ਜਾ ਰਿਹਾ ਸੀ। ਕੀ ਪੂਰੀ ਸੱਚਾਈ ਕੀ ਹੈ ਜੀ?
ਕੀ ਨਾਂ ਕੀ ਤੁਹਾਡਾ?
ਮੈਂ ਕੋਈ ਗਲਤ ਕੰਮ ਨਹੀਂ ਕਰਾ ਰਹੀ, ਠੀਕ ਹੈ ਨਾ? ਮੈਂ ਕੁੜੀ ਨਾਲ ਕੋਈ ਗਲਤ ਕੰਮ ਕਰਾਇਆ ਅੱਜ।
ਮਾਂ
ਅੱਜ ਮੇਰੇ ਤੇ ਬਲੇਮ ਲੱਗ ਰਿਹਾ, ਫਿਰ ਜਦੋਂ ਹੋਇਆ ਉਦੋਂ ਕਿਉਂ ਨਹੀਂ ਦੱਸਿਆ ਕੁੜੀ ਨੇ?
ਆਪਣੀ ਮਾਂ ਦੇ ਉੱਤੇ ਇਲਜ਼ਾਮ ਲਗਾਏ ਜਾ
ਪਰ ਉਹਦੇ ਵੱਲੋਂ ਕਿਹਾ ਜਾ ਰਿਹਾ ਦੱਬਿਆ ਜਾ ਰਿਹਾ ਸੀ।
ਮੈਂ ਕਿਸੇ ਨੂੰ ਨਹੀਂ ਦੱਬਿਆ, ਠੀਕ ਹੈ? ਇਹਦਾ ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਸੀ। 2.5 ਮਹੀਨੇ ਤੋਂ ਮੈਂ ਆਪਣੀ ਮਦਰ ਕੋਲ ਰਹਿ ਰਹੀ ਹਾਂ। ਇਹਦੇ ਪਾਪਾ ਤੇ ਇਹਦੇ ਦਾਦੀ ਨੂੰ ਆਪਣੇ ਦਬਕਾ 'ਚ ਲੈ ਕੇ ਸਾਰਾ ਕੁਝ ਕਰ
ਫਿਰ ਆਪਣਾ ਪੱਖ ਰੱਖੋਗੇ ਕਿ ਮੰਗ ਕੀ ਕਰ ਰਹੇ ਹੋ, ਕੀ ਮਤਲਬ ਕਿ
ਹਾਂਜੀ।
ਕੁੜੀ ਤੁਹਾਡੀ ਬਿਆਨ ਦਿੰਦੀ ਪਈ ਹੈ ਜੀ, ਆਰੋਪ ਲਗਾ ਰਹੀ ਤੁਹਾਡੇ ਉੱਪਰ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਿਸੇ ਨਾਲ ਕੋਈ ਗਲਤ ਕੰਮ ਨਹੀਂ ਜੀ ਕਰਾਇਆ, ਠੀਕ ਹੈ? ਇਹਦਾ ਫੋਨ ਫੋਲੋ, ਆਕਾਸ਼ਦੀਪ ਨਾਲ ਫੋਟੋਆਂ ਵਾ, ਉਹਨਾਂ ਦੀ ਸਿਸਟਰ ਨਾਲ ਸਾਰੀ ਚੈਟ ਆ, ਮੇਰੇ ਕੋਲ ਪ੍ਰੂਫ ਆ ਸਾਰੇ।
ਉਹਨਾਂ ਨੇ ਇਹ ਗੱਲ ਆਖੀ ਹੈ ਜੀ, ਤੁਸੀਂ ਦਰਬਾਰ ਸਾਹਿਬ ਲੈ ਕੇ ਗਏ ਸੀਗੇ ਇੱਕ ਹੋਟਲ ਦੇ ਵਿੱਚ ਮਾਫੀ ਮੰਗਣ ਦੇ ਲਈ ਤੇ ਉੱਥੇ
ਨਾ ਮੈਂ ਮਾਫੀ ਮੰਗਣ ਲਈ ਖੜਿਆ, ਨਾ ਭਾਜੀ ਮੈਨੂੰ ਪਤਾ ਜੇ, ਠੀਕ ਹੈ? ਇਹਦੀ ਚਾਚੀ ਲੈ ਕੇ ਗਏ, ਇਹਦੇ ਚਾਚੀ, ਠੀਕ ਆ? ਉੱਥੇ ਪ੍ਰੂਫ ਇਹਨਾਂ ਨੇ ਮੇਰੇ ਲਾਏ ਆ, ਧੱਕੇ ਨਾਲ ਲਵਾਏ, ਜੋ ਵੀ ਕੁਝ ਵੀ ਆ। ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੈਗਾ।
ਹਾਂਜੀ, ਸਾਹਮਣੇ ਵੇਖੋ।
ਨਾ ਮੈਂ ਇਹਨਾਂ ਚੀਜ਼ਾਂ 'ਚ ਕਦੀ ਆਈ ਜੇ ਤੇ ਨਾ ਮੈਨੂੰ ਪਤਾ ਜੇ।
ਹਾਂਜੀ, ਕਿਹਾ ਜਾ ਰਿਹਾ ਕਿ ਹੋਟਲ ਦੇ ਵਿੱਚ ਤੁਹਾਡੇ ਸਬੂਤ ਨੇ ਰਾਂ ਦੇ ਆਧਾਰ ਕਾਰਡ ਵਗੈਰਾ ਸਭ ਕੁਝ ਮਿਲਿਆ।
ਆਧਾਰ ਕਾਰਡ ਮੇਰਾ ਇਹਨਾਂ ਨੇ ਮੈਨੂੰ ਕਿਹਾ ਸੀਗਾ ਤੇ ਮੈਨੂੰ ਕੀ ਪਤਾ ਇਹਨਾਂ ਕੋਲ ਸੀਗਾ, ਇਹਨਾਂ ਨੇ ਆਪੇ ਲਾ ਲਿਆ ਇਹ।
ਮਾਮਲਾ ਐਡਾ ਵੱਡਾ ਹੋਵੇ ਤੇ
ਮੈਨੂੰ ਨਹੀਂ ਪਤਾ ਇਸ ਚੀਜ਼ ਦਾ।
ਪਰ ਉਹ ਲੜਕੀ ਕਹਿ ਰਹੀ ਹੈ ਕਿ ਮਾਂ ਮੇਰੀ ਗਲਤੀ ਸੀ, ਉਸ ਤੋਂ ਬਾਅਦ ਮੈਨੂੰ ਕਹਿ ਰਹੀ ਸੀ ਕਿ ਗਲਤ ਕਹਿੰਦੇ।
ਮੈਂ ਨਹੀਂ ਕਿਸੇ ਨਾਲ ਗਲਤ, ਠੀਕ ਹੈ ਨਾ?
ਸੋ ਇੱਕ ਵਾਰ ਇਹ ਤਸਵੀਰਾਂ
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਜੀ?
ਮੈਂ ਮੰਗ ਇਹੀ ਕਰ ਰਹੀ ਕਿ ਸਭ ਨੂੰ ਇਨਸਾਫ ਦਵਾਇਆ ਜਾਵੇ ਤੇ ਆਪਣੀ ਦਰਖਾਸਤ ਵਾਪਸ ਲਈ ਜਾਵੇ।
ਪਰ ਜੋ ਲੜਕੀ ਤੁਹਾਡੀ ਜਾਂ ਤੁਹਾਡੇ ਘਰ ਵਾਲਾ ਜਾਂ ਤੁਹਾਡੀ ਸੱਸ ਆਰੋਪ ਲਗਾ ਰਹੀ ਆ, ਉਹਨੂੰ ਕਿੱਦਾਂ ਵੇਖ ਰਹੇ ਹੋ?
ਮੈਨੂੰ ਨਹੀਂ ਪਤਾ ਕਿਉਂ ਲਗਾ ਰਹੇ, ਠੀਕ ਹੈ?
ਕੀ ਨਾਮ ਹੈ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ, ਕੀ ਮੰਗ ਲੈ ਕੇ
ਮੇਰਾ ਨਾਮ ਸੁਰਿੰਦਰ ਕੌਰ ਹੈ। ਮੈਂ ਪੰਜਾਬ ਪੁਲਿਸ ਡਿਊਟੀ ਕਰਦੀ ਰਹੀ। 2013 ਦੇ ਵਿੱਚ ਮੈਂ ਲੁਧਿਆਣੇ ਆਪਣੀ ਬਦਲੀ ਕਰਾਈ ਸੀ। ਉੱਥੇ ਮੈਂ 2021 ਵਿੱਚ ਰਿਟਾਇਰਮੈਂਟ ਲਈ। ਇਹ ਮੈਨੂੰ ਇੱਥੇ ਟਿਕਣ ਵੀ ਨਹੀਂ ਸੀ ਦਿੰਦੀ। ਇਹਦੇ ਦੁੱਖੋਂ ਹੀ ਮੈਂ ਵਾਪਸ ਨਹੀਂ ਆਈ।
ਕੌਣ ਨਹੀਂ ਟਿਕਣ ਦਿੰਦਾ?
ਇਹ ਮੇਰੀ ਨੂੰਹ ਸਾਨੂੰ ਰਹਿਣ ਨਹੀਂ ਸੀ ਦਿੰਦੀ, ਕੋਈ ਨਾ ਕੋਈ ਇਲਜ਼ਾਮ ਲਾ ਛੱਡਦੀ ਸੀ, ਜੇ ਉਹ ਥਾਣੇ ਚੌਂਕੀ ਭੱਜ ਜਾਂਦੀ ਸੀ। ਅਸੀਂ ਸ਼ਰਮ ਦੇ ਮਾਰੇ ਕਿ ਇੱਥੇ ਡਿਊਟੀ ਕੀਤੀ ਹੈ, ਸਾਰੇ ਜਾਣਦੇ ਕਰਕੇ ਅਸੀਂ ਚਲੇ ਗਏ। ਫਿਰ ਉੱਥੇ ਮੈਂ ਵਾਪਸ ਨਹੀਂ ਆਈ ਵਾਪਸ ਉੱਥੋਂ, ਅਜੇ ਵੀ ਉੱਥੇ ਰਹਿ ਰਹੀ। ਹੁਣ ਇਹਨਾਂ ਨੇ ਮੈਨੂੰ ਫੋਨ ਕੀਤਾ ਸੀ ਇਹਦੀ ਮੰਮੀ ਨੇ ਕਿ ਆ ਇੱਥੇ ਦੋਨੋਂ ਜੀ ਝਗੜੇ ਹੈਗੇ ਆ, ਤੇ ਮੈਂ ਇੱਥੇ ਮੈਂ ਕਿਹਾ ਚਲੋ ਸੁਲ੍ਹਾ ਸਫਾਈ ਕਰਾਉਣੀ, ਥੋੜੀ ਬਹੁਤੀ ਕੋਈ ਲੜਾਈ ਹੋਊਗੀ। ਮੈਨੂੰ ਨਹੀਂ ਸੀ ਪਤਾ ਕਿ ਇਹਨਾਂ ਦੀ ਇੱਥੇ ਇਹੋ ਜਿਹੀਆਂ ਗੱਲਾਂ ਖਿਲਰੀਆਂ ਕਿ ਬੇਟੀ ਨਾਲ।
ਤੁਹਾਡੀ ਦਾ ਕੀ ਨਾਂ, ਕਿੱਥੇ ਰਹਿੰਦੀ?
ਨੀਲਮ ਕੁਮਾਰੀ।
ਉਹ ਕਿੱਥੇ ਰਹਿੰਦੀ?
ਦਰਸ਼ਨ ਨੂੰ ਰਹਿੰਦੀ ਗੋਲਡਨ ਗੇਟ ਦੇ।
ਤੇ ਮੁੰਡਾ ਤੁਹਾਡਾ ਕੀ ਕੰਮ ਕਰਦਾ?
ਬੇਟਾ ਮੇਰਾ ਕਰਦਾ ਟਾਵਰਾਂ ਤੇ ਪਾਉਂਦਾ, ਤੇਲ ਪਾਉਂਦਾ ਸੀ ਟਾਵਰਾਂ ਉਹਨੂੰ ਨਹੀਂ ਸੀ ਪਤਾ।
ਤੇ ਉਹਨੂੰ ਪਤਾ ਇਸ ਗੱਲ ਦਾ?
ਇਹ 2 ਸਾਲ ਪਹਿਲਾਂ ਥੋੜੀ ਜਿਹੀ ਗੱਲ ਦਾ ਪਤਾ ਲੱਗਾ ਸੀ।
ਮਾਤਾ, ਇੱਕ ਵਾਰੀ ਵਿਸਤਾਰ ਪੂਰਵਕ ਦੱਸ ਦਿਓ ਕਿ ਗੱਲ ਕੀ ਹੋਈ ਹੈ ਅੱਜ, ਕੀ
ਗੱਲ ਇਹ ਹੋਈ ਆ ਕਿ ਜਦੋਂ ਮੈਨੂੰ ਉਹਨੇ ਬੁਲਾਇਆ ਕਿ ਲੜਾਈ ਹੋਈ ਹੈ, ਤੇ ਮੈਂ ਤੇ ਇਹ ਉਹ ਘਰੇਲੂ ਝਗੜੇ ਕਰਕੇ ਆਈ ਸੀ ਕਿ ਘਰੇਲੂ ਝਗੜਾ। ਜਦ ਮੈਂ ਇੱਥੇ ਪਹੁੰਚੀ, ਮੇਰਾ ਬੇਟਾ ਮੈਨੂੰ ਦੱਸਣ ਲੱਗਾ ਕਿ ਮੰਮੀ, ਆਹ ਆਹ ਗੱਲਾਂ ਹੈਗੀਆਂ ਵਾ ਕਿ ਇਹਨੇ ਕੁੜੀ ਨੂੰ ਹੋਟਲ 'ਚ ਖੜਿਆ, ਹੋਟਲ 'ਚ ਖੜ ਕੇ ਇੱਕ ਆਕਾਸ਼ ਨਾਂ ਦਾ ਮੁੰਡਾ, ਉਹਦੇ ਨਾਲ ਗਲਤ ਕੰਮ ਮੰਮੀ ਕਰਾਇਆ। ਪਰ ਮੈਂ ਨਹੀਂ ਮੰਨੀ। ਮੈਂ ਕਿਹਾ ਤੂੰ ਕੀਤਾ ਐਵੇਂ ਕਿਸੇ ਦੇ ਪਿੱਛੇ ਲੱਗਦਾ। ਫਿਰ ਇਹ ਮੈਨੂੰ ਉੱਥੇ ਲੈ ਕੇ ਗਿਆ, ਫਿਰ ਆਪਣਾ ਵੱਡਾ ਬੇਟਾ ਖੜਿਆ ਉੱਥੇ, ਉਹਨਾਂ ਕੋਲ ਪੁੱਛਿਆ, ਉਹਨਾਂ ਇਹਨੂੰ ਕੁੜੀ ਨੂੰ ਜਾਂਦਿਆਂ ਪਛਾਣ ਲਿਆ। ਕਹਿੰਦੇ ਹਾਂ, ਇਹ ਕੁੜੀ ਪਹਿਲਾਂ ਵੀ ਦੋ ਵਾਰੀ ਆਪਣੀ ਮਾਂ ਦੇ ਨਾਲ ਤੇ ਇੱਕ ਹੋਰ ਕੁੜੀ ਉਹਦੇ ਨਾਲ ਆਈਆਂ, ਰਾਤ ਰਹਿ ਕੇ ਗਏ ਆ। ਫਿਰ ਅਸੀਂ ਕਿਹਾ ਤੁਸੀਂ ਸਾਨੂੰ ਅਸੀਂ ਰਜਿਸਟਰ ਵੇਖ ਸਕਦੇ ਹਾਂ ਤੁਹਾਡਾ? ਸਾਨੂੰ ਨਾ ਨੁੱਕਰ ਬਹੁਤ ਕੀਤੀ ਉਹਨਾਂ ਕਿ ਨਹੀਂ ਨਹੀਂ, ਇਦਾਂ ਨਹੀਂ ਦਿਖਾ ਸਕਦੇ, ਸਾਡਾ ਰੋਟੀ ਰੋਜੀ ਦਾ ਸਵਾਲ ਆ। ਫਿਰ ਅਸੀਂ ਕਿ ਮੁਲਾਜ਼ਮ ਕੋਤਵਾਲੀ ਦੱਸਿਆ, ਉਹਨਾਂ ਨੇ ਸਾਡੇ ਲਾਗੇ ਬੰਦਾ ਭੇਜਿਆ। ਫਿਰ ਇਹਦੇ ਉੱਥੋਂ ਪ੍ਰੂਫ ਨਿਕਲੇ, ਉੱਥੋਂ ਸਾਰਾ ਇਹਦਾ ਆਧਾਰ ਕਾਰਡ ਨਿਕਲਿਆ, ਲਿਖਿਆ ਸਾਰਾ ਕੁਛ, ਸਾਡਾ ਘਰ ਦਾ ਐਡਰੈਸ ਨਿਕਲਿਆ। ਫਿਰ ਉਸ ਮੁੰਡੇ ਨੇ ਕਿਹਾ ਕਿ ਇਹ ਤੇ ਪਹਿਲਾਂ ਬੀਬੀ ਤਿੰਨ ਚਾਰ ਵਾਰੀ ਸਾਡੇ ਕੋਲ ਆਈ ਹੋਈ ਹੈ, ਇਹ ਕੁੜੀਆਂ ਵੀ ਨਾਲ ਹੀ ਸੀ, ਰਾਤ ਵੀ ਰਹਿ ਕੇ ਗਈ ਦੋ ਵਾਰੀ। ਫਿਰ ਅਸੀਂ ਪੁੱਛਿਆ ਕਿਉਂ ਇੱਥੇ ਰਾਤ ਰਹੀ? ਕਹਿੰਦੀ ਮੈਂ ਵੈਸੇ ਗਈ ਸੀ, ਤੇ ਮੈਂ ਮੱਥਾ ਟੇਕਣ ਗਈ ਸੀ, ਬੱਚੇ ਨਾਲ ਸੀ। ਮੈਂ ਕਿਹਾ ਆਏ ਤੇ ਬਹੁਤ ਨੇੜਿਓਂ ਆ, ਆਪਾਂ ਤਾਂ ਕਮਰਾ ਲੈਣ ਦੀ ਲੋੜ ਹੀ ਨਹੀਂ ਪੈਂਦੀ। ਫਿਰ ਇਹ ਮੁੰਡਾ ਬੇਟਾ ਮੇਰਾ ਮੈਨੂੰ ਇਹੀ ਗੱਲ ਕਹਿੰਦਾ ਰਿਹਾ ਕਿ ਮੰਮੀ, ਇਹ ਮੈਂ ਪੁੱਛਣਾ ਚਾਹੁੰਦਾ ਵੀ ਇਹ ਹੋਟਲ 'ਚ ਕਿਉਂ ਕਮਰਾ ਲਿਆ ਨੇ, ਕੀ ਲੋੜ ਸੀ ਹੋਟਲ 'ਚ ਕਮਰਾ ਲੈਣ ਦੀ, ਜਦੋਂ ਆਪਣਾ 5-6 ਕਿਲੋਮੀਟਰ ਤੇ ਘਰ ਵਾ। ਫਿਰ ਇੱਕ ਇਹ ਅੱਗੇ ਬਹੁਤ ਇਹਨੂੰ ਗਾਲਾਂ ਮੰਦਾ ਮੇਰੇ ਮੁੰਡੇ ਨੂੰ ਕਰਨ ਲੱਗ ਪਈ। ਇਹਦੀ ਮਾਂ ਵੀ ਕਹਿੰਦੀ, ਤੇਰੀ ਮਾਂ, ਤੇਰੀ ਭੈਣ ਬਹੁਤ ਗੰਦੀਆਂ ਨਾ ਗਾਲਾਂ ਸਾਨੂੰ ਫੋਨ ਤੇ ਵੀ ਕੱਢੀਆਂ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ ਸੀ ਜਦੋਂ ਤੁਹਾਨੂੰ ਪਤਾ ਲੱਗਦਾ?
ਹਾਂ, ਸਾਨੂੰ ਜਿਹੜੀ ਗੱਲ ਦਾ ਪਹਿਲਾਂ ਪਤਾ, ਪਹਿਲਾਂ ਇਹ ਸੀ ਹੋਟਲ ਦਾ ਪਹਿਲਾਂ ਨਹੀਂ ਸੀ ਪਤਾ ਲੱਗਾ। ਪਹਿਲਾਂ ਇਹ ਨਾ ਇੱਕ ਮੁੰਡਾ ਅਰਮਾਨ ਨਾਮ ਦਾ ਕੁਝ ਝਬਾਲ ਦਾ ਸੀਗਾ। ਉਹ ਨਾ ਜਦੋਂ ਮੇਰਾ ਬੇਟਾ ਘਰ ਨਹੀਂ ਸੀ, ਇਹ ਆਪਣੀ ਮਾਸੀ ਕੋ ਗਿਆ ਸੀ, ਉੱਥੇ ਸੱਟ ਸੁੱਟ ਲੱਗੀ ਸੀ ਮੁੰਡੇ ਨੂੰ। ਇਹ ਪਤਾ ਲੈਣ ਗਿਆ ਸੀ। ਇਹ ਉਹਦੇ ਮਗਰੋਂ ਇਹਨੂੰ ਝਬਾਲ ਦਾ ਮੁੰਡਾ ਅਰਮਾਨ, ਮੈਨੂੰ ਨਾਂ ਦਾ ਨਹੀਂ ਪਤਾ, ਇਹਨੂੰ ਕੀ ਪਤਾ ਲੱਗਾ।
ਕੀ ਮੰਗ ਕੀ ਕਰਦੇ?
ਇਹ ਅਰਮਾਨ ਮੁੰਡਾ ਵਾ।
ਇਨਸਾਫ ਮੰਗਦੇ ਪਏ ਮਾਤਾ ਜੀ?
ਆਇਆ ਵਾ ਇੱਥੇ ਘਰ। ਤੇ ਜਦੋਂ ਕਿ ਇਹਦੀ ਗੱਲ ਲਵਦੀਪ ਮੁੰਡੇ ਨਾਲ ਕੀ ਆਪਣਾ ਦਬੁਰਜੀ ਦਾ ਸੀਗਾ, ਤੇ ਉਹ ਮੁੰਡਾ ਇਹਨੂੰ ਪਤਾ ਸੀ ਇਹਦੀ ਗੱਲ ਬਸ ਪੱਕੀ, ਸਾਨੂੰ ਵੀ ਪਤਾ ਸੀਗਾ।
ਮਾਤਾ ਜੀ, ਇਨਸਾਫ ਮੰਗਦੇ ਪਏ ਹੋ? ਮਾਤਾ ਜੀ, ਪ੍ਰਸ਼ਾਸਨ ਕੋਲ ਇਨਸਾਫ ਮੰਗਦੇ ਤੁਸੀਂ?
ਆ ਰਹੇ ਜੀ, ਆ ਗਏ ਜੀ, ਹਾਂਜੀ ਹਾਂਜੀ, ਅਸੀਂ ਇਨਸਾਫ ਹੀ ਮੰਗੇ। ਛੋਟੀ ਜਿਹੀ ਬੇਟੀ ਨਾਲ ਆਹ ਕੰਮ ਹੋਇਆ, ਹੁਣ ਚੁੱਪ ਕਰਕੇ ਸਾਨੂੰ ਬਿਠਾਉਣ ਦੀ ਕੋਸ਼ਿਸ਼ ਕਰਦੇ ਪਏ ਆ।
ਇਨਸਾਫ ਮੰਗਦੇ।
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਜੀ ਦਰਸ਼ਨ ਐਵਨਿਊ, ਬਲਾਕ ਨੰਬਰ A ਦਾ ਰਹਿਣ ਅਸੀਂ ਆਏ ਹਾਂ ਜੀ ਕੌਂਸਲਰ ਸੈੱਲ।
ਕਿੱਥੇ ਆਏ ਇਸ ਵੇਲੇ?
ਜੀ, ਕਿਹੜਾ ਮਾਮਲਾ ਲੈ ਕੇ?
ਮਾਮਲਾ ਸਰ, ਮੇਰੀ ਕੁੜੀ ਨਾਲ ਬਲਾਤਕਾਰ ਹੋਇਆ, ਬਹੁਤ ਧੱਕਾ ਆਇਆ ਮੇਰੀ ਕੁੜੀ ਨਾਲ। ਪਰ ਮੇਰੀ ਕੁੜੀ ਨੇ ਪਹਿਲਾਂ ਮੈਨੂੰ ਕੁਝ ਨਹੀਂ ਦੱਸਿਆ। ਅੱਜ ਤੋਂ 15 ਦਿਨ ਪਹਿਲਾਂ ਮੇਰੀ ਕੁੜੀ ਨੇ ਮੈਨੂੰ ਉਹ ਮੈਂ ਹੌਸਲਾ ਦਿੱਤਾ, ਉਹਨੇ ਸਭ ਕੁਝ ਦੱਸਿਆ ਵੀ ਮੰਮੀ ਮੈਨੂੰ ਬਾਰ-ਬਾਰ ਖੜਦੀ ਰਹੀ। 27 ਤਰੀਕ ਨੂੰ ਖੜਿਆ ਮੇਰੀ ਕੁੜੀ ਨੂੰ ਇਹਨੇ, 13 ਤਰੀਕ ਨੂੰ ਫੇਰ ਧੋਖੇ ਨਾਲ ਖੜਿਆ ਮਾਫੀ ਮੰਗਾਉਣ ਦੇ ਬਹਾਨੇ। ਇਹਨੇ ਮੇਰੀ ਕੁੜੀ ਨੂੰ ਕਿਸੇ ਜੋਗਾ ਨਹੀਂ ਛੱਡਿਆ। ਇਹਨੇ ਇਹ ਮਰਤਈਆਂ ਮਾਵਾਂ ਵੀ ਨਹੀਂ ਕਰਦੀਆਂ ਜਿਹੜਾ ਇਹਨੇ ਸਗੀ ਮਾਂ ਨੇ ਕਰਕੇ ਵਿਖਾਤਾ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੱਚੇ ਆ ਸਰ।
ਹਾਂ, ਦੋ ਕੁੜੀਆਂ ਕਿ- ਹਾਂਜੀ, ਇੱਕ
ਦੋਵੇਂ ਗੁੱਡੀਆਂ ਵਾ। ਜਿਹੜੀ ਛੋਟੀ ਗੁੱਡੀ ਆ, ਉਹਦੇ ਅਰਮਾਨ ਮੈਨੂੰ ਅਜੇ ਵੀ ਧਮਕੀਆਂ ਦਿੰਦਾ ਫੋਨ ਤੇ, ਤੁਹਾਨੂੰ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ ਵੀ ਤੂੰ ਸੱਦ ਮੈਨੂੰ, ਕਿੱਦਾਂ ਸਾਦਾ ਥਾਣੇ ਚੌਂਕੀ, ਮੈਂ ਤੇਰੀ ਕੁੜੀਆਂ ਦੇ ਸਾਰੇ ਪ੍ਰੂਫ ਵਿਖਾਊਂਗਾ ਤੇ ਮੈਂ ਕਹਿੰਦਾ ਸੱਦੇ ਮੈਨੂੰ।
ਘਰ ਵਾਲੀ ਵੀ ਗਲਤ ਆ?
ਮੇਰੀ ਘਰ ਵਾਲੀ ਭਾਜੀ ਗਲਤ ਆ। ਜਿਹੜਾ ਹੈਗਾ ਨਹੀਂ ਲਵਜੀਤ, ਇਹ ਹੈਗਾ ਏਜੰਟ ਮੇਰੀ ਘਰ ਦੀ ਦਾ। ਇਹ ਮੇਰੀ ਘਰ ਦੀ ਨੂੰ ਹੋਟਲਾਂ ਸਪਲਾਈ ਕਰਦਾ ਵਾ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
ਮੇਰੇ ਵਿਆਹ ਨੂੰ ਸਰ 17 18 ਸਾਲ ਹੋ ਗਏ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਰ ਮੋਬਾਈਲ ਟਾਵਰਾਂ ਦੇ ਵਿੱਚ ਡੀਜੇ ਫਿਲਿੰਗ ਦਾ ਕੰਮ ਕਰਦਾ।
ਤੁਸੀਂ ਘਰ ਨਹੀਂ ਰਹਿੰਦੇ?
ਨਹੀਂ ਸਰ, ਪਹਿਲਾਂ ਮੈਂ ਕਪੂਰਥਲੇ ਹਾਂ, ਉਸ ਤੋਂ ਬਾਅਦ ਮੈਂ ਹੁਸ਼ਿਆਰਪੁਰ ਆ ਗਿਆ। ਫਿਰ ਵੀ ਸਰ ਮੈਂ ਘਰ ਵੀ ਰਵਾਂ ਤੇ ਮੇਰੀ ਡਿਊਟੀ ਤੇ ਬਾਹਰ ਹੀ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਇਹ?
ਸਰ, ਮੈਨੂੰ ਪਤਾ ਲੱਗਾ 24 ਤਰੀਕ ਆ ਦਿਨ ਜਦੋਂ ਮੇਰੇ ਘਰ ਝਗੜਾ ਹੋਇਆ ਵਾ। ਮੇਰੇ ਘਰ ਅਰਮਾਨ ਆਣ ਕੇ ਝਗੜਾ ਕੀਤਾ, ਅਰਮਾਨ ਨੇ ਤੇ ਲਵਦੀਪ ਨੇ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਮੈਨੂੰ ਇਨਸਾਫ ਚਾਹੀਦਾ ਵਾ। ਭਾਵੇਂ ਮੇਰੀ ਜਨਾਨੀ ਆ, ਭਾਵੇਂ ਅਰਮਾਨ ਆ, ਭਾਵੇਂ ਮੇਰੀ ਭਾਬੀ ਦਾ ਵੀ ਨਾਂ ਲੈਂਦੇ ਆ, ਉਹਨੂੰ ਵੀ ਜੇ ਹੈਗੀ ਤੇ।
ਤੁਹਾਡੀ ਘਰਵਾਲੀ ਦਾ ਕਹਿਣਾ ਕਿ ਤੁਹਾਡੀ ਕੁੜੀ ਨੇ ਆਪ ਫੋਟੋਆਂ ਖਿਚਾਈਆਂ ਖੁਦ ਹੋਟਲਾਂ 'ਚ।
ਭਾਜੀ, ਮੇਰੀ ਜਾਂਦੀ ਰਹੀ। ਇੱਕ ਮਾਂ ਤੋਂ ਬਿਨਾਂ ਇੱਕ ਕੁੜੀ ਕਿੱਦਾਂ ਲੜਕੀ ਚੱਲ ਜੂਗੀ? ਤੁਸੀਂ ਆਪ ਸਿਆਣੇ, ਜੇ ਤੱਕ ਜਾਂਦੀ ਵੀ ਰਹੀ ਆ ਤੇ ਇਹਦਾ ਹੱਕ ਬਣਦਾ ਹੁਣ ਡੱਕੇ। ਇਹਦਾ ਇਹ ਥੋੜ੍ਹਾ ਹੱਕ ਬਣਦਾ ਵੀ ਉਹਨੂੰ ਨਾਲ ਲੈ ਕੇ ਤੁਰੀ ਫਿਰੇ। ਜੇ ਉਹਨੇ ਕਹਿੰਦੀ ਨਾ ਹੋਟਲ 'ਚ।
ਲੜਕੀ ਦਾ ਮੈਡੀਕਲ ਕਰਵਾਇਆ?
ਮੈਡੀਕਲ ਕਰਵਾਉਣਾ ਵਾ, ਇਹ ਤਾਂ ਸਾਨੂੰ ਪ੍ਰੂਫ ਹੀ ਨਹੀਂ ਸਰ। ਪਹਿਲੀ ਦਰਖਾਸਤ ਅਸੀਂ ਦਿੱਤੀ ਸੁਲਤਾਨਵਿੰਡ ਥਾਣੇ 11 ਤੇ ਅਗਸਤ ਨੂੰ। ਇਹਨਾਂ ਨੇ ਇੰਨਾ ਜ਼ੋਰ ਪਾਇਆ, ਮੇਰਾ ਸਾਲਾ ਜਿਹੜਾ ਵਾ ਉਹ ਡੀਐਸਪੀ ਦਾ ਗਨਮੈਨ ਕਿਸੇ ਦਾ, ਉਹਨੇ ਜ਼ੋਰ ਪਾ ਕੇ ਉੱਥੋਂ ਦਰਖਾਸਤ ਹੀ ਗੁੰਮ ਕਰਾਤੀ ਭਾਜੀ।
ਠੀਕ।
ਦਰਖਾਸਤ ਹੀ ਨਹੀਂ ਲੱਭੀ ਮੇਰੀ।
ਠੀਕ।
ਭਾਜੀ, ਮੈਂ ਜਾ ਕੇ ਪੇਸ਼ ਹੋਇਆ, ਉਹ SHO ਕਹਿੰਦਾ ਵੀ ਤੇਰੀ ਦਰਖਾਸਤ ਹੀ ਹੈ ਨਹੀਂ ਇੱਥੇ। ਮੈਂ ਕਿਹਾ ਦਰਖਾਸਤ ਕਿੱਥੇ? ਕਹਿੰਦੀ ਜਿਹੜੀ ਦਰਖਾਸਤ ਤੂੰ ਦਿੱਤੀ ਆ।
ਹੁਣ ਇੱਥੇ ਪੁੱਜੇ, ਤੁਹਾਡੀ ਸੁਣਵਾਈ ਹੋ ਰਹੀ?
ਸੁਣਵਾਈ ਸਾਰਾ ਜੇ ਕੁਝ ਨਹੀਂ, ਕਦੀ ਮੁੰਡੇ ਨੂੰ ਕਹਿੰਦੇ ਸੱਦਣਾ ਵਾ, ਕਦੀ ਨਹੀਂ ਸੱਦਣਾ। ਸਾਡੇ ਨਾਲ ਸਰ ਬਹੁਤ ਰਫ ਬੋਲਿਆ ਜਾ ਰਿਹਾ ਵਾ। ਕੱਲ ਪਰਸੋਂ ਨੂੰ ਸੱਦਿਆ ਮੈਨੂੰ, ਕਹਿੰਦੇ ਤੇਰੇ ਸਿਰ 'ਚ ਮੋਬਾਈਲ ਮਾਰਾਂਗੇ। ਮੋਬਾਈਲ ਦੇ ਵਿੱਚ ਸਾਰੇ ਪ੍ਰੂਫ ਆ, ਵਿਖਾਵਾਂਗੇ ਪ੍ਰੂਫ ਤੇ ਫੇਰ ਹੀ ਆ।
ਭਾਈ ਸਾਹਿਬ, ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ। ਇੱਕ ਰਿਕਾਰਡਿੰਗ ਲਈ ਫਿਰਦੇ ਜੋ ਬਹੁਤ ਪੁਰਾਣੀ ਆ, ਉਹ ਜਾਣ ਜਾਣ ਕੇ ਇਹਨਾਂ ਨੂੰ ਸੁਣਾਈ ਜਾਂਦੇ ਆ। ਉਹ ਰਿਕਾਰਡਿੰਗ ਦਾ ਕੋਈ ਮਤਲਬ ਨਹੀਂ। 15 ਦਿਨ ਪਹਿਲਾਂ ਮੈਨੂੰ ਪਤਾ ਲੱਗਾ, 3 ਮਹੀਨੇ ਪੁਰਾਣੀ ਰਿਕਾਰਡਿੰਗ ਆ। ਦੱਸੋ ਵੀ ਜਾਂ ਤੇ ਤੁਸੀਂ ਆਪ ਸਿਆਣੇ, ਰਿਕਾਰਡਿੰਗ ਚੈੱਕ ਨਹੀਂ ਹੋ ਸਕਦੀ? ਸਭ ਕੁਝ ਚੈੱਕ ਹੋ ਸਕਦਾ। ਆ ਜਿਹੜੀਆਂ ਮੇਰੇ ਕੋਲ ਰਿਕਾਰਡਿੰਗਾਂ ਵਾ, ਜਿੱਥੇ ਮੇਰੀ ਘਰ ਦੀ ਚਿੱਟੇ ਦਾ ਗੱਲ ਕਰ ਰਹੀ ਆ ਅਰਮਾ ਇਹਦੇ ਨਾਲ, ਲਵਜੀਤ ਨਾਲ, ਸ਼ਰੇਆਮ ਕਹਿ ਰਹੀ ਮੈਂ ਚਿੱਟਾ ਤੇਰੇ ਕੋਲ ਲੈ ਕੇ ਵੇਚਦੀ ਆ, ਤੈਨੂੰ ਮੈਂ ਚਿੱਟੇ ਦੇ ਪੈਸੇ ਦਊਂਗੀ। ਇਹ ਕੀ ਰਿਕਾਰਡਿੰਗਾਂ ਚੈੱਕ ਨਹੀਂ ਹੋ ਸਕਦੀਆਂ? ਇਹ ਪਤਾ ਨਹੀਂ ਲੱਗਦਾ ਮੇਰੀ ਘਰ ਦੀ ਬੋਲ ਰਹੀ ਹੈ, ਕੋਈ ਹੋਰ ਬੋਲ ਰਿਹਾ।
ਤੁਹਾਡੇ ਕੋਲ ਪ੍ਰੂਫ ਹੈਗੇ?
ਪ੍ਰੂਫ ਹੈਗੇ ਸਾਰੇ ਮੇਰੇ ਕੋਲ, ਸਾਰੇ ਪ੍ਰੂਫ ਹੈਗੇ ਆ।
ਠੀਕ ਹੈ।
ਮੇਰੇ ਕੋਲ ਕੱਲਾ ਕੱਲਾ ਪ੍ਰੂਫ। ਮੈਂ ਸਰ ਟੈਲੀਕਾਮ ਮਹਿਕਮੇ ਕੰਮ ਕਰਦਾ ਵਾਂ। ਇਹ ਡਿਲੀਟ ਵੀ ਕਰਾ ਦੇਣ, ਮੈਂ ਫਿਰ ਕਢਾ ਲੂੰਗਾ।
ਠੀਕ ਹੈ ਜੀ।
ਮਾਮਲਾ ਹੈਗਾ ਜਿਹੜਾ ਤੁਹਾਡੇ ਕੋਲ ਲੜਕੀ ਵਾਲੇ ਤੇ ਲੜਕੇ ਵਾਲੇ ਸਾਹਮਣੇ ਪੁੱਜੇ, ਆਰੋਪ ਲੱਗ ਰਹੇ ਨੇ ਇੱਕ ਉੱਪਰ।
ਸਾਡੇ ਕੋਲ ਦੋਨੇ ਪਾਰਟੀਆਂ ਅੱਜ ਹਾਜ਼ਰ ਹੋਈਆਂ, ਕੰਪਲੇਂਟ ਮਾਰਕ ਹੋਈ ਹੈ ਸੀਨੀਅਰ ਆਫੀਸਰ ਵੱਲੋਂ, ਉਹਦੀ ਇਨਕੁਆਇਰੀ ਕੀਤੀ ਜਾ ਰਹੀ ਹੈ ਕਿ ਜਿਹੜਾ ਵੀ ਦੋਸ਼ੀ ਹੋਊਗਾ, ਉਹਨਾਂ ਦੇ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
ਕੰਪਲੇਂਟ ਹੈਗੀ ਕੀ ਹੈ ਮੈਮ?
ਕੁੜੀ ਨੇ ਐਲੀਗੇਸ਼ਨ ਲਾਏ ਨੇ ਕਿ ਲੜਕੇ ਦੇ ਖਿਲਾਫ ਕਿ ਮੈਨੂੰ ਐਦਾਂ ਐਦਾਂ ਕੀਤਾ। ਉਹਨਾਂ ਦੀ ਪਤਾ ਨਹੀਂ ਆਪਸ 'ਚ ਪਹਿਲਾਂ ਰਹਿੰਦੇ ਸੀ, ਇਕੱਠੇ ਰਹਿੰਦੇ ਰਹੇ ਨੇ ਸਾਰੇ ਜਣੇ, ਰਿਸ਼ਤੇਦਾਰੀ ਬਣਾਈ ਹੋਈ ਆ, ਪਰ ਲੜਕੀ ਨੇ ਹੁਣ ਐਲੀਗੇਸ਼ਨ ਲਾਇਆ ਕਿ ਲੜਕੇ ਨੇ ਮੈਨੂੰ ਪਰ ਇਹਦੀ ਇਨਕੁਆਇਰੀ ਕੀਤੀ ਜਾ ਰਹੀ ਹੈ।
ਲੜਕੀ ਮਾਂ ਦੇ ਉੱਤੇ ਵੀ ਐਲੀਗੇਸ਼ਨ ਲਗਾਉਂਦੀ ਪਈ ਹੈ ਕਿ ਮਾਂ ਨੇ ਮੁੰਡਾ
ਮਾਂ ਉਹ ਕਹਿ ਰਹੀ ਹੈ ਕਿ ਮੇਰੀ ਮਾਂ ਮੇਰੇ ਤੋਂ ਧੰਦਾ ਕਰਵਾ ਰਹੀ ਸੀ, ਪਰ ਇਹਦੀ ਇਨਕੁਆਇਰੀ ਤਫਤੀਸ਼ ਚੱਲ ਰਹੀ ਹੈ। ਜੋ ਵੀ ਆਊਗਾ ਤੱਥ ਸਾਹਮਣੇ, ਉਹਦੇ ਮੁਤਾਬਕ ਅਸੀਂ ਇਹ
ਮਾਮਲਾ ਕਿਹੜੇ ਇਲਾਕੇ ਦਾ?
ਸੁਲਤਾਨਪੁਰ ਦਰਬੁਰਜੀ ਵੱਲ ਦਾ ਹੈ, ਦਰਬੁਰਜੀ ਦਾ ਹੈ।
ਹਾਂ। ਅੱਛਾ ਮੈਮ, ਇਹਦੀ ਹੋਟਲ ਵਿੱਚ ਵੀ ਕਿਤੇ ਲੈ ਕੇ ਗਏ ਆ, ਕਹਿੰਦੇ ਵੀ ਮਾਂ ਦੀ ਪਹਿਲੇ ਫਰੈਂਡਸ਼ਿਪ ਸੀ, ਉਸੇ ਨੇ ਲੜਕੀ ਦੇ ਨਾਲ ਵੀ ਕੀਤਾ।
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਗਲਤ ਕੰਮ ਤੇ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਕਿ ਇਦਾਂ ਤੇ, ਪਰ ਅਸੀਂ ਤਫਤੀਸ਼ ਕਰ ਰਹੇ ਸੀ। ਹੋਟਲ 'ਚ ਵੀ ਜਾਵਾਂਗੇ ਜਿੱਥੇ ਕਹਿ ਰਹੇ ਨੇ ਕਿ ਮੇਰੀ ਕੁੜੀ ਕਹਿ ਰਹੀ ਹੈ ਕਿ ਮੇਰੇ ਨਾਲ ਇਦਾਂ ਲੜਕਾ ਲੈਂਦਾ ਰਿਹਾ, ਅਸੀਂ ਉੱਥੇ ਇਨਕੁਆਇਰੀ ਕਰਾਂਗੇ।
ਮਾਮਲਾ ਦਰਜ ਕਰ ਲਿਆ ਮੈਮ?
ਮਾਮਲਾ ਦਰਜ ਕਰਾਂਗੇ ਜੀ।
ਕੁੜੀ ਨਾਬਾਲਗ ਦੱਸੀ ਜਾ ਰਹੀ?
ਹਾਂਜੀ।
ਨਾਬਾਲਿਗ?
ਮੰਨਣਾ
ਇਹਨਾਂ ਦੀ ਅਣਬਣ ਚੱਲਦੀ ਪਈ ਸੀ ਮੀਆਂ ਬੀਬੀ ਦੋਨਾਂ?
ਮੈਂ ਦੋਨਾਂ ਦੀ ਅਣਬਣ ਚੱਲ ਰਹੀ ਹੈ ਜੀ।
ਠੀਕ ਹੈ।
ਠੀਕ।